ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਬੜੇ ਦਿਆਲੂ ਨੇ। ਮੇਰੇ ਕਹਿਣ ਦਾ ਭਾਵ ਸਤਿਗੁਰੂ ਉਹ ਵੀ ਚੀਜ਼ਾਂ ਨਾਲ ਨਵਾਜਦੇ ਨੇ, ਉਹ ਵੀ ਦਾਤਾਂ ਨਾਲ ਨਵਾਜ ਦਿੰਦੇ ਨੇ ਜਿਹੜੀਆਂ ਕਰਮਾਂ 'ਚ ਨਹੀਂ ਲਿਖੀਆਂ। ਗੱਲ ਹੈ ਸ਼ਰਧਾ ਦੀ, ਗੱਲ ਹੈ ਭਾਵਨਾ ਦੀ। ਜੇ ਦੋ ਸਿੱਖ ਸਤਿਗੁਰ ਦੀ ਸ਼ਰਨ ਵਿੱਚ ਆਉਂਦੇ ਨੇ, ਭਾਈ ਬਦਲੀ ਜੀ ਤੇ ਭਾਈ ਗੋਪਾਲਾ ਜੀ, ਇਹ ਸਤਿਗੁਰ ਦੀ ਸ਼ਰਨ 'ਚ ਆ ਕੇ ਕੋਈ ਦਿਨ ਗੁਰੂ ਘਰ ਸੇਵਾ ਕਰਦੇ ਨੇ। ਇਹ ਜਿਉਂ-ਜਿਉਂ ਸੇਵਾ ਕਰਦੇ ਨੇ ਬੜਾ ਆਨੰਦ ਆਉਂਦਾ ਹੈ, ਰਸ ਆਉਂਦਾ ਹੈ। ਗੁਰੂ ਘਰੋਂ ਕਥਾ ਕਹਾਣੀਆਂ ਸੁਣਦੇ ਨੇ, ਗੁਰਮਤਿ ਵਿਚਾਰਾਂ ਸੁਣਦੇ ਨੇ, ਤੇ ਇੰਨਾ ਗਿਆਨ ਹੋਣਾ ਸ਼ੁਰੂ ਹੋ ਗਿਆ ਕਿ ਇਹ ਮਨੁੱਖਾ ਦੇਹੀ ਨਾਮ ਜਪਣ ਵਾਸਤੇ ਮਿਲੀ ਹੈ, ਭਲੇ ਕਾਰਜਾਂ ਵਾਸਤੇ ਮਿਲੀ ਹੈ। ਤੇ ਇੱਕ ਦਿਨ ਇਹ ਦੋਵੇਂ ਹੀ ਸਤਿਗੁਰ ਦੇ ਸਨਮੁਖ ਆਉਂਦੇ ਨੇ, ਹੱਥ ਜੋੜ ਕੇ ਬੇਨਤੀ ਕਰਦੇ ਨੇ, ਹੇ ਗਰੀਬ ਨਵਾਜ਼ ਜੀ, ਹੁਣ ਅਸੀਂ ਆਪੋ ਆਪਣੇ ਘਰਾਂ ਵਿੱਚ ਜਾਣਾ ਹੈ। ਹੇ ਗਰੀਬ ਨਵਾਜ਼ ਜੀ, ਕਿਰਪਾ ਕਰੋ, ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਮਿਹਰ ਕਰੋ, ਕੋਈ ਸੌਖਾ ਜਿਹਾ ਢੰਗ ਦੱਸੋ ਮਹਾਰਾਜ, ਅਸੀਂ ਗ੍ਰਸਤੀ ਹਾਂ, ਘਰਾਂ 'ਚ ਰਹਿਣ ਵਾਲੇ ਹਾਂ, ਕਾਰੋਬਾਰ ਕਰਨ ਵਾਲੇ ਹਾਂ, ਕੋਈ ਸੌਖਾ ਜਿਹਾ ਢੰਗ ਦੱਸੋ ਛੇਵੇਂ ਪਾਤਸ਼ਾਹ ਜੀ, ਜਿਸ ਢੰਗ ਦੇ ਨਾਲ ਸਹਿਜੇ ਹੀ ਸਾਡੀ ਕਲਿਆਣ ਹੋ ਜਾਵੇ। ਕੀ ਆਖਿਆ? ਸਹਿਜੇ ਹੀ ਸਾਡੀ ਕਲਿਆਣ ਹੋ ਜਾਵੇ। ਤੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਬੜਾ ਸੌਖਾ ਢੰਗ ਦੱਸਿਆ ਫਿਰ ਇਹਨਾਂ ਨੂੰ। ਸਤਿਗੁਰੂ ਜੀ ਆਖਣ ਲੱਗੇ, ਭਾਈ ਬਦਲੀ ਜੀ, ਭਾਈ ਗੋਪਾਲਾ ਜੀ, ਜੇ ਚਾਹੁੰਦੇ ਹੋ ਨਾ ਸਹਿਜੇ ਕਲਿਆਣ ਹੋ ਜਾਵੇ, ਨਾਮ ਵੀ ਜਪਣਾ ਹੈ, ਸੇਵਾ ਵੀ ਕਰਨੀ ਹੈ, ਸਭ ਕੁਝ ਕਰਦਿਆਂ ਮਨ ਹਮੇਸ਼ਾ ਨੀਵਾਂ ਰੱਖਣਾ ਹੈ। ਆਹਾ, ਰੋਜ਼ਾਨਾ ਹਰ ਗੁਰਸਿੱਖ ਅਰਦਾਸ ਕਰਦਾ ਹੈ, ਮਨ ਨੀਵਾਂ ਮਤ ਉੱਚੀ। ਗੁਰਸਿੱਖ ਦੀ, ਹਰ ਸਿੱਖ ਦੀ ਗੁਰਮੁਖੋ ਮਤ ਉੱਚੀ ਹੋਣੀ ਚਾਹੀਦੀ ਹੈ ਤੇ ਮਨ ਨੀਵਾਂ ਹੋਣਾ ਚਾਹੀਦਾ ਹੈ। ਸਤਿਗੁਰੂ ਜੀ ਕਹਿੰਦੇ ਹਮੇਸ਼ਾ ਮਨ ਨੀਵਾਂ ਰੱਖਣਾ ਹੈ, ਭਾਵ ਨਿਮਰਤਾ ਰੱਖਣੀ ਹੈ। ਇਹ ਨਿਮਰਤਾ ਬੜੀ ਜ਼ਰੂਰੀ ਜੇ ਗੁਰਮੁਖੋ। ਬਾਬਾ ਫਰੀਦ ਜੀ ਦੇ ਕੋਲ ਕੋਈ ਜੀਵ ਇਸਤਰੀ ਆ ਗਈ ਸੀ ਨਾ, ਆ ਕੇ ਆਖਣ ਲੱਗੀ, ਬਾਬਾ ਜੀ, ਭਗਤ ਜੀ, ਤੁਹਾਡੇ ਚਰਨਾਂ 'ਚ ਬੇਨਤੀ ਕਰਨੀ ਹੈ, ਉਹ ਕਿਹੜੇ ਅੱਖਰ ਨੇ, ਉਹ ਕਿਹੜੇ ਗੁਣ ਨੇ, ਉਹ ਕਿਹੜਾ ਮੰਤਰ ਹੈ, ਮੈਂ ਧਾਰਨ ਕਰਾਂ ਤਾਂ ਉਹ ਪਤੀ ਪਰਮੇਸ਼ਰ ਵਾਹਿਗੁਰੂ ਮੇਰੇ ਵਸ ਵਿੱਚ ਆ ਜਾਵੇ। ਕਵਣ ਸੋ ਅੱਖਰ ਕਵਣ ਗੁਣ, ਕਵਣ ਸੋ ਮਨੀਆ ਮੰਤ, ਕਵਣ ਸੋ ਵੇਸੋ ਹਉ ਕਰੀ ਜਿਤ ਵਸ ਆਵੇ ਕੰਤ। ਕਿਹੜਾ ਵੇਸ ਮੈਂ ਪਹਿਣਾ ਤੇ ਉਹ ਕੰਤ ਪਰਮੇਸ਼ਰ ਵਾਹਿਗੁਰੂ ਮੇਰੇ ਵਸ ਵਿੱਚ ਆ ਜਾਵੇ। ਤੇ ਅੱਗੋਂ ਜਿਹੜਾ ਬਾਬਾ ਫਰੀਦ ਨੇ ਜਵਾਬ ਦਿੱਤਾ ਨਾ, ਕਹਿੰਦੇ ਭੈਣ ਫਿਰ ਬੈਠ।
ਇਹ ਬਾਬਾ ਫਰੀਦ ਨੇ ਆਪਣੀ ਗੁਰਬਾਣੀ ਦੇ ਸ਼ਲੋਕਾਂ 'ਚ ਗੁਰਮੁਖੋ ਇਹ ਫਿਰ ਸਮਾਂ ਦਰਜ ਕੀਤਾ ਜੇ। ਕੀ ਕਹਿੰਦੇ ਬਾਬਾ ਫਰੀਦ ਜੀ? ਕਹਿੰਦੇ ਭੈਣ ਕੀ ਕਹਿੰਦੀ ਆ? ਭਗਤ ਜੀ ਉਹ ਕਿਹੜੇ ਅੱਖਰ ਨੇ? ਕਵਣ ਸੋ ਅੱਖਰ, ਉਹ ਕਿਹੜੇ ਗੁਣ ਨੇ? ਕਵਣ ਸੋ ਗੁਣ, ਉਹ ਕਿਹੜਾ ਮੰਤਰ ਹੈ? ਕਵਣ ਸੋ ਮਣੀਆਂ ਮੰਤ, ਉਹ ਕਿਹੜਾ ਵੇਸ ਮੈਂ ਧਾਰਨ ਕਰਾਂ? ਕਵਣ ਸੋ ਵੇਸੋ ਹਉ ਕਰੀ ਜਿਤ ਵਸ ਆਵੇ ਕੰਤ। ਉਹ ਪਤੀ ਪਰਮੇਸ਼ਰ ਵਾਹਿਗੁਰੂ ਮੇਰੇ ਵਸ ਵਿੱਚ ਆ ਜਾਵੇ। ਤਾਂ ਅੱਗੋਂ ਬਾਬਾ ਫਰੀਦ ਜੀ ਕਹਿੰਦੇ ਨਿਮਣ ਸੋ ਅੱਖਰ, ਨਿਮਰਤਾ ਧਾਰਨ ਕਰ ਲੈ। ਨਿਮਣ ਸੋ ਅੱਖਰ ਖਮਣ ਗੁਣ, ਸਹਾਰਨ ਵਾਲਾ ਗੁਣ ਬਣਾ ਲਾ। ਨਿਮਣ ਸੋ ਅੱਖਰ ਖਮਣ ਗੁਣ, ਜੇਬਾ ਮਣੀਆਂ ਮੰਤ, ਮਿੱਠੇ ਮਿੱਠੇ ਬੋਲ, ਇਹ ਸ਼੍ਰੋਮਣੀ ਮੰਤਰ ਹੈ। ਜੇਬਾ ਮਣੀਆਂ ਮੰਤ, ਇਹ ਤੇਰੇ ਭੈਣੇ ਵੇਸ ਕਰ ਤਾਂ ਵਸ ਆਵੀ ਕੰਤ। ਇਹ ਤਿੰਨ ਵੇਸ ਧਾਰਨ ਕਰ ਲੈ ਬੀਬਾ, ਉਹ ਪਤੀ ਪਰਮੇਸ਼ਰ ਤੇਰੇ ਵਸ ਵਿੱਚ ਆ ਜਾਏਗਾ। ਵੇਖੋ ਸਹਿਜੇ ਹੀ ਬਾਬਾ ਫਰੀਦ ਜੀ ਨੇ ਜਵਾਬ ਦਿੱਤਾ। ਅੱਜ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਆਖਣ ਲੱਗੇ, ਉਹ ਭਾਈ ਸਿੱਖੋ, ਬਾਣੀ ਵੀ ਪੜੋ, ਸਿਮਰਨ ਵੀ ਕਰੋ, ਸੇਵਾ ਵੀ ਕਰੋ, ਪਰ ਨਿਮਰਤਾ ਵੀ ਧਾਰਨ ਕਰਨੀ ਹੈ। ਮਨ ਨੂੰ ਹਮੇਸ਼ਾ ਨੀਵਾਂ ਰੱਖਣਾ ਹੈ। ਸਤਿਗੁਰੂ ਜੀ ਕਹਿੰਦੇ ਪਾਣੀ ਹਮੇਸ਼ਾ ਨਿਵਾਣ ਨੂੰ ਜਾਂਦਾ ਹੈ। ਪਾਵਨ ਚੰਦਨ ਦਾ ਰੁੱਖ ਨਾ ਬਿਲਕੁਲ ਨਿੱਕਾ ਹੁੰਦਾ ਹੈ, ਪਰ ਵੱਡੇ ਵੱਡੇ ਰੁੱਖਾਂ ਨੂੰ ਉਹ ਸੁਗੰਧਿਤ ਕਰ ਦਿੰਦਾ ਹੈ। ਬਾਵਨ ਚੰਦਨ ਹੈ ਛੋਟਾ ਜਿਹਾ ਰੁੱਖ ਹੈ, ਪਰ ਵੱਡੇ ਵੱਡੇ ਰੁੱਖਾਂ ਨੂੰ ਵੀ ਉਹ ਸੁਗੰਧਿਤ ਕਰ ਦਿੰਦਾ ਹੈ, ਬਨਸਪਤੀ ਨੂੰ ਸੁਗੰਧਿਤ ਕਰਦਾ ਹੈ। ਇਸੇ ਤਰ੍ਹਾਂ ਮਨ ਨੂੰ ਹਮੇਸ਼ਾ ਨੀਵਾਂ ਰੱਖਣਾ ਹੈ। ਜਿਹੜੀ ਅਗਲੀ ਗੱਲ ਸਤਿਗੁਰੂ ਨੇ ਆਖੀ ਉਹ ਕਮਾਲ ਦੀ ਗੱਲ ਜੇ ਗੁਰਮੁਖੋ। ਉਪਦੇਸ਼ ਸਤਿਗੁਰੂ ਇਹ ਦੋ ਸਿੱਖਾਂ ਨੂੰ ਦੇ ਰਹੇ ਨੇ, ਪਰ ਸਮੁੱਚੇ ਸੰਸਾਰ ਦਾ ਭਲਾ ਕਰਦੇ ਪਏ ਨੇ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਆਖਣ ਲੱਗੇ, ਭਾਈ ਸਿੱਖੋ, ਕਦੀ ਵੀ ਬੰਦਗੀ ਵਾਲਾ ਕੋਈ ਹੋਵੇ, ਗੁਰਮੁਖ ਪਿਆਰਾ ਹੋਵੇ, ਨਾਮ ਜਪਣ ਵਾਲਾ ਹੋਵੇ ਨਾ, ਉਹਦੇ ਕੋਲੋਂ ਜਿੱਤਣ ਦੀ ਕੋਸ਼ਿਸ਼ ਨਹੀਂ ਕਰਨੀ ਕਦੀ ਤੁਸੀਂ। ਭਾਵ ਉਹਦੇ ਨਾਲ ਜਿੱਦਬਾਜ਼ੀ ਵੀ ਨਹੀਂ ਕਰਨੀ। ਇਹ ਨਹੀਂ ਆਖਣਾ ਮੈਂ ਫਲਾਣੇ ਗੁਰਸਿੱਖ ਨੂੰ ਮੈਂ ਹਰਾ ਦੇਵਾਂ, ਬਹਿਸਬਾਜ਼ੀ ਵਿੱਚ ਜਾਂ ਹੋਰ ਕਿਸੇ ਕੰਮ 'ਚ ਹਰਾ ਦੇਵਾਂ ਉਹਨੂੰ। ਕਹਿੰਦੇ ਬੰਦਗੀ ਵਾਲੇ ਨੂੰ, ਕਿਸੇ ਮਹਾਤਮਾ ਨੂੰ, ਨਾਮ ਜਪਣ ਵਾਲੇ ਗੁਰਸਿੱਖ ਦੇ ਨਾਲ ਬਹਿਸਬਾਜ਼ੀ ਵੀ ਨਹੀਂ ਕਰਨੀ ਤੇ ਉਹਨੂੰ ਹਰਾਉਣ ਦੀ ਕੋਸ਼ਿਸ਼ ਵੀ ਨਹੀਂ ਕਰਨੀ।
ਕਹਿੰਦੇ ਜੇ ਗੁਰਸਿੱਖ ਕੋਲੋਂ ਹਾਰ ਜਾਵਾਂਗੇ ਤੇ ਅਸੀਂ ਜਿੱਤ ਜਾਵਾਂਗੇ, ਜੇ ਜਿੱਤਣ ਦੀ ਕੋਸ਼ਿਸ਼ ਕਰਾਂਗੇ ਅਸੀਂ ਸੰਸਾਰ ਵਿੱਚ ਬਾਜੀ ਹਾਰ ਕੇ ਜਾਵਾਂਗੇ। ਗੁਰਮੁਖਾਂ ਦੇ ਨਾਲ ਬਹਿਸਬਾਜ਼ੀ ਵੀ ਨਹੀਂ ਕਰਨੀ, ਉਹਨਾਂ ਕੋਲ ਜਿੱਤਣ ਦੀ ਵੀ ਕੋਸ਼ਿਸ਼ ਨਹੀਂ ਕਰਨੀ। ਜੇ ਉਹਨਾਂ ਕੋਲ ਹਾਰਾਂਗੇ ਤੇ ਅਸੀਂ ਸੰਸਾਰ 'ਚ ਬਾਜੀ ਜਿੱਤ ਕੇ ਜਾਵਾਂਗੇ, ਜੇ ਜਿੱਤਣ ਦੀ ਕੋਸ਼ਿਸ਼ ਕਰਾਂਗੇ ਤੇ ਸੰਸਾਰ 'ਚ ਬਾਜੀ ਹਾਰ ਕੇ ਜਾਵਾਂਗੇ। ਹਾਰ ਚਲੇ ਗੁਰਮੁਖ ਜਗ ਜੀਤਾ। ਭਾਗਾਂ ਵਾਲਿਓ, ਇਹ ਸਤਿਗੁਰ ਤੋਂ ਉਪਦੇਸ਼ ਲੈ ਕੇ ਆਪੋ ਆਪਣੇ ਇਲਾਕੇ 'ਚ ਜਾਂਦੇ ਨੇ, ਫਿਰ ਜਾ ਕੇ ਨਾਮ ਵੀ ਜਪਦੇ ਨੇ, ਨਿਮਰਤਾ ਧਾਰਨ ਕਰਦੇ ਨੇ, ਲੋੜਵੰਦਾਂ ਦੀ ਸਹਾਇਤਾ ਵੀ ਕਰਦੇ ਨੇ, ਧਰਮਸ਼ਾਲਾ ਜਾ ਕੇ ਲੋਕਾਂ ਨੂੰ ਸਿੱਧੇ ਰਸਤੇ ਵੀ ਪਾਉਂਦੇ ਨੇ। ਬੜਾ ਪਿਆਰਾ ਜਿਹਾ ਇਹਨਾਂ ਦਾ ਜੀਵਨ ਬਣ ਗਿਆ, ਬਹੁਤ ਪਿਆਰਾ ਜੀਵਨ ਇਹਨਾਂ ਦਾ ਬਣ ਗਿਆ। ਲੋਕ ਬੜਾ ਇਹਨਾਂ ਦਾ ਸਤਿਕਾਰ ਕਰਦੇ ਨੇ। ਇਹ ਛੇ ਕੁ ਮਹੀਨਿਆਂ ਬਾਅਦ ਸਤਿਗੁਰ ਦਾ ਸ਼ੁਕਰਾਨਾ ਕਰਨ ਵਾਸਤੇ ਆਏ। ਅੱਜ ਸਤਿਗੁਰ ਨੇ ਆਪ ਸਿੰਘਾਸਨ ਤੋਂ ਉੱਠ ਕੇ ਦੋਵਾਂ ਸਿੱਖਾਂ ਨੂੰ ਗਲ ਦੇ ਨਾਲ ਲਾਇਆ। ਆਖਿਆ ਆਖਿਆ ਭਾਈ ਸਿੱਖੋ, ਤੁਸੀਂ ਗੁਰੂ ਨਾਨਕ ਜੀ ਦੇ ਘਰ ਦਾ ਬਚਨ ਸੰਭਾਲਿਆ ਹੈ, ਭਾਵ ਨਿਮਰਤਾ ਧਾਰਨ ਕੀਤੀ ਹੈ। ਜਾਓ, ਗੁਰੂ ਨਾਨਕ ਜੀ ਦੀ ਕਿਰਪਾ ਹੈ, ਅੱਜ ਤੋਂ ਆਪ ਵੀ ਨਾਮ ਜਪੋ, ਹੋਰ ਟੁੱਟਿਆਂ ਨੂੰ ਪਰਮੇਸ਼ਰ ਦੇ ਘਰ ਨਾਲ ਜੋੜੋ, ਭਾਵ ਨਾਮ ਦੇ ਨਾਲ ਜੋੜੋ। ਇਹ ਅਵਸਥਾ ਦੇ ਮਾਲਕ ਬਣਾਤਾ, ਆਪ ਜਪੋ ਅਵਰਹਿ ਨਾਮ ਜਪਾਵੋ। ਕਿਉਂ? ਇਹਨਾਂ ਨਿਮਰਤਾ ਧਾਰਨ ਕਰ ਲਈ, ਗੁਰੂ ਜੀ ਦੇ ਬਚਨ ਨੂੰ ਕਮਾਇਆ। ਭਾਗਾਂ ਵਾਲਿਓ, ਹੁਣ ਇਹ ਆਪ ਹੀ ਨਾਮ ਜਪਦੇ ਨੇ, ਹੋਰਨਾਂ ਨੂੰ ਨਾਮ ਦੇ ਨਾਲ ਜੋੜਦੇ ਨੇ। ਸਵੇਰੇ ਸ਼ਾਮ ਧਰਮਸ਼ਾਲਾ ਜਾਂਦੇ ਨੇ ਤੇ ਇਹ ਜਪਦੇ ਨੇ ਸੰਗਤ ਵਿੱਚ ਕੀ? ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ,
ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ।
ਸਤਿਨਾਮ ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ,
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਧੰਨ ਗੁਰੂ ਰਾਮਦਾਸ ਜੀ, ਸਾਰੀ ਸੰਗਤ ਤੇ ਕਿਰਪਾ ਕਰੋ। ਸਤ ਸੰਗੀਓ, ਬੜਾ ਪਿਆਰਾ ਜੀਵਨ ਇਹਨਾਂ ਦਾ ਬਣ ਗਿਆ। ਜਿਹੜੀ ਚੀਜ਼ ਮੰਗਦੇ ਸੀ ਸਤਿਗੁਰੂ ਸਾਡੀ ਕਲਿਆਣ ਹੋ ਜਾਵੇ, ਅੱਜ ਗੁਰੂ ਜੀ ਨੇ ਜੀਂਦਿਆਂ ਜੀ ਇਹਨਾਂ ਦੀ ਕਲਿਆਣ ਕਰ ਦਿੱਤੀ। ਇੱਕ ਮਰਨ ਤੋਂ ਬਾਅਦ ਕਲਿਆਣ ਹੁੰਦੀ ਹੈ, ਪਰ ਸਾਡਾ ਗੁਰੂ ਐਡਾ ਵੱਡਾ ਹੈ, ਆਪਣੇ ਸਿੱਖਾਂ ਦੀ ਜਿੰਦਿਆਂ ਜੀ ਹੀ ਕਲਿਆਣ ਕਰ ਦਿੰਦਾ ਹੈ। ਇਹ ਦੋਵੇਂ ਸਿੱਖਾਂ ਦਾ ਫਿਰ ਜੀਵਨ ਵੇਖ ਕੇ ਭਾਈ ਗੁਰਦਾਸ ਜੀ ਨੇ ਆਪਣੀਆਂ ਵਾਰਾਂ ਦੇ ਵਿੱਚ ਇਹ ਸਿੱਖਾਂ ਦਾ ਜ਼ਿਕਰ ਕੀਤਾ ਜੀ। ਕੀ ਕਹਿੰਦੇ ਭਾਈ ਗੁਰਦਾਸ ਜੀ? ਕਹਿੰਦੇ ਸਨਮੁਖ ਸੋਢੀ ਬਦਲੀ। ਵੇਖੋ, ਕਹਿੰਦੇ ਸਨਮੁਖ ਸਿੱਖਾਂ ਦੇ ਇਹਨਾਂ ਦੀ ਗਿਣਤੀ ਆ ਗਈ, ਇਹ ਸਨਮੁਖ ਸਿੱਖ ਬਣ ਗਏ। ਸਨਮੁਖ ਸੋਢੀ ਬਦਲੀ, ਸੇਠ ਗੋਪਾਲਾ ਗੁਰਮਤਿ ਜਾਣੇ। ਗੁਰਮਤਿ ਨੂੰ ਜਾਣਨ ਵਾਲੇ ਬਣ ਗਏ। ਸਤਿਗੁਰ ਕਿਰਪਾ ਕਰਨ, ਸਤਿਗੁਰੂ ਬਖਸ਼ਿਸ਼ ਕਰਨ। ਆਓ, ਜਿੰਨਾ ਕੁ ਸਮਾਂ ਮਿਲਿਆ ਸੀ ਗੁਰਮੁਖੋ, ਸਤਿਗੁਰ ਨੇ ਤਰਸ ਕਰਕੇ ਆਪ ਹੀ ਸਿਰ ਤੇ ਹੱਥ ਰੱਖ ਕੇ ਸੇਵਾ ਲਈ ਹੈ। ਵਿਸ਼ੇਸ਼ ਧੰਨਵਾਦ ਜੁਗੋ ਜੁਗ ਅਟਲ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਪਿਤਾ ਜੀ ਦਾ, ਜਿਹਨੇ ਆਪਣੀ ਗੋਦ 'ਚ ਬਿਠਾ ਕੇ ਤੁਹਾਡੇ ਦਰਸ਼ਨ ਕਰਾਏ। ਆਓ ਵਿਚਾਰ ਕਰਦੇ ਹਾਂ, ਇੱਕ ਨਹੀਂ ਅਨੇਕਾਂ ਗਲਤੀਆਂ ਭੁੱਲਾਂ ਹੋ ਗਈਆਂ ਨੇ, ਸਤਿਗੁਰ ਦੀ ਬਖਸ਼ਣ ਯੋਗ ਨੇ, ਸਤਿਗੁਰ ਦੀ ਸਾਧ ਸੰਗਤ ਬਖਸ਼ਣ ਯੋਗ ਹੈ। ਆਓ ਦਾਸ ਦੀਆਂ ਭੁੱਲਾਂ ਬਖਸ਼ੋ ਜੀ, ਬਖਸ਼ਦੇ ਹੋ ਦਿਓ ਅਸੀਸ, ਪਰਵਾਨੋ ਫਤਿਹ। ਪਿਆਰ ਵਿੱਚ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।